ਭਾਵੇਂ ਅੱਖਾਂ ਹੰਝੂਆਂ ਨਾਲ ਭਰੀਆਂ ਹੋਈਆਂ ਹਨ, ਪਰ ਫਿਰ ਵੀ ਵਾਲ ਕਲਾਕ ਤੋਂ ਸਮਾਂ ਦੇਖਣ ਵਿੱਚ ਸਫਲ ਹੋ ਗਿਆ ਹਾਂ। ਰਾਤ ਦੇ ਠੀਕ 12:30 ਵਜੇ ਹਨ। ਅੱਧਾ ਕੁ ਘੰਟਾ ਪਹਿਲਾਂ ਪਤਨੀ ਨੇ ਆਪਣੀ ਜ਼ਿੰਦਗੀ ਦਾ ਆਖਰੀ ਸਾਹ ਲਿਆ ਹੈ। ਕਹਿਣਾ ਤਾਂ ਸੀ ਚਾਹੀਦਾ, ਪਰ ਦਿਲ ਦੀ ਗੱਲ ਦੱਸਾਂ, ਜਿੰਨਾ ਚਿਰ ਇਹ ਅੱਖਾਂ ਦੇ ਮੂਹਰੇ ਪਈ ਦਿਸਦੀ ਏ ਨਾ, ਮੇਰਾ ਸੀ ਕਹਿਣ ਨੂੰ ਜੀ ਨਹੀਂ ਕਰਦਾ। ਘਰ ਵਿੱਚ ਰੋਣ ਪਿੱਟਣ ਪੈ ਗਿਆ। ਦੋਵੇਂ ਨੂੰਹਾਂ ਕੁੱਠੀ ਕੂੰਜ ਵਾਂਗ ਕੁਰਲਾ ਉੱਠੀਆਂ ਹਨ। ਦੋਵੇਂ ਪੁੱਤਰ ਮਰੀ ਪਈ ਮਾਂ ਦੇ ਮੰਜੇ ਦੀਆਂ ਬਾਹੀਆਂ ਤੇ ਸਿਰ ਮਾਰ-ਮਾਰ ਕੇ ਰੋਂਦੇ ਵਿਲਕਦੇ ਰਹੇ ਹਨ। ਉੱਚੀ ਉੱਚੀ ਰੋਣ ਦੀਆਂ ਆਵਾਜ਼ਾਂ ਨੇ ਸੁੱਤੇ ਪਏ ਨਿਆਣਿਆਂ ਨੂੰ ਵੀ ਜਗਾ ਦਿੱਤਾ। ਉਹ ਪਹਿਲਾਂ ਤਾਂ ਅੱਖਾਂ ਮਲਦੇ ਭਮੱਤਰ ਕੇ ਵੇਂਹਦੇ ਰਹੇ, ਫਿਰ ਆਪਣੀਆਂ ਮਾਵਾਂ ਨੂੰ ਰੋਂਦਿਆਂ ਦੇਖ ਕੇ ਉਹ ਵੀ ਰੋਣ ਲੱਗ ਪਏ। ਆਖਰ ਬੰਦਾ ਰੋ ਵੀ ਕਿਤੇ ਕਿੰਨਾ ਕੁ ਚਿਰ ਸਕਦਾ। ਹੁਣ ਮਾਹੌਲ ਸ਼ਾਂਤ ਹੋ ਗਿਆ। ਸਿਆਣਿਆਂ ਚੋਂ ਤਾਂ ਕੋਈ ਵੀ ਨਹੀਂ ਸੁੱਤਾ। ਨਿਆਣੇ ਰੋ ਧੋ ਕੇ ਦੁਬਾਰਾ ਸੌਂ ਗਏ ਹਨ। ਮੈਂ ਵੀ ਚੁੱਪ ਕੇ ਚੁੱਪ ਕੇ ਰੋਂਦਾ ਰਿਹਾ ਹਾਂ। ਨਾਲ ਹੀ ਰੋਂਦੀਆਂ ਨੂੰਹਾਂ ਤੇ ਪੁੱਤਰਾਂ ਨੂੰ ਸੀਨੇ ਨਾਲ ਲਾ ਕੇ ਵਰਾਉਂਦਾ ਰਿਹਾ ਹਾਂ। ਮੇਰਾ ਵੀ ਦਿਲ ਕਰਦਾ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਨੂੰ, ਪਰ ਸੰਸਕਾਰਾਂ ਵਿੱਚ ਬੱਝਿਆ ਹੋਇਆਂ ਲੋਕ ਕੀ ਕਹਿਣਗੇ ਦੇ ਸਦਾਚਾਰਕ ਬੈਰੀਗੇਡ ਨੇ ਮਨ ਦੀਆਂ ਬੇਕਾਬੂ ਹੋ ਰਹੀਆਂ ਭਾਵਨਾਵਾਂ ਨੂੰ ਡੱਕ ਦਿੱਤਾ। ਇਹ ਨਹੀਂ ਭਾਈ ਵਾਹ ਚੱਲਣ ਦਿੰਦੇ ਬੰਦੇ ਦੀ। ਗਮ ਦੀ ਮੂਰਤ ਬਣਿਆ ਇੱਕ ਪਾਸੇ ਬੈਠਾ ਹਾਂ। ਪਤਨੀ ਨਾਲ ਬਿਤਾਏ 40 ਵਰ੍ਹਿਆਂ ਦਾ ਲੇਖਾ ਜੋਖਾ ਕਰਨ ਲੱਗ ਪੈਂਦਾ ਹਾਂ। ਉਸਦੇ ਤੇ ਆਪਣੇ ਗੁਣਾਂ ਔਗਣਾਂ ਦੀ ਜਮ੍ਹਾਂ ਮਨਫੀ ਵਿੱਚ ਉਲਝ ਕੇ ਰਹਿ ਜਾਂਦਾ ਹਾਂ। ਹੈਰਾਨ ਰਹਿ ਜਾਂਦਾ ਹਾਂ ਕਿ ਉਹ ਕੋਰੀ ਅਨਪੜ੍ਹ ਤੀਵੀਂ ਜਿੱਤ ਗਈ ਹੈ, ਮੈਂ ਪੜ੍ਹਿਆ ਲਿਖਿਆ ਘੈਂਟ ਬੰਦਾ ਹਾਰ ਗਿਆ ਹਾਂ। ਵਰਤਮਾਨ ਦੀ ਪੌੜੀ ਤੋਂ ਡੰਡਾ ਡੰਡਾ ਕਰਕੇ ਹੇਠਾਂ ਉਤਰਦੀਆਂ ਸੋਚਾਂ ਅਤੀਤ ਦੀ ਧਰਾਤਲ ਤੇ ਜਾ ਪੈਰ ਟਿਕਾਉਂਦੀਆਂ ਹਨ। ਹਰਵੰਤ ਹੁਰੀਂ ਚਾਰ ਭੈਣਾਂ ਸਨ ਤੇ ਭਰਾ ਕੋਈ ਨਹੀਂ ਸੀ। ਮੇਰੀ ਭਰਜਾਈ ਨੇ ਆਪਣੇ ਪੇਕਿਆਂ ਤੋਂ ਸਾਕ ਲਿਆਂਦਾ ਸੀ ਮੇਰੇ ਵਾਸਤੇ। ਉਦੋਂ ਕੁੜੀਆਂ ਵੇਖਣ ਵਿਖਾਉਣ ਦਾ ਰਿਵਾਜ ਨਹੀਂ ਸੀ। ਹਰਵੰਤ ਸਾਰੀਆਂ ਭੈਣਾਂ ਨਾਲੋਂ ਛੋਟੀ ਸੀ। ਪੱਕੇ ਰੰਗ ਦੀ ਤੇ ਮੋਟੇ-ਮੋਟੇ ਨਕਸ਼ਾਂ ਵਾਲੀ ਹਰਵੰਤ ਦੀਆਂ ਵੱਡੀਆਂ ਤਿੰਨੇ ਭੈਣਾਂ ਰੰਗ ਰੂਪ ਪੱਖੋਂ ਇੱਕ ਦੂਜੀ ਤੋਂ ਚੜ੍ਹਵੀਆਂ ਸਨ। ਚੌਹਾਂ ਭੈਣਾਂ ਨੂੰ ਰੱਬ ਨੇ ਰੰਗ ਰੂਪ ਤੇ ਕਰਮ ਅਵੱਲੜੇ ਬਖਸ਼ੇ ਸਨ। ਮਾਪਿਆਂ ਨੇ ਉਹਨਾਂ ਦੇ ਪੱਕੇ ਨਾਂ ਖੌਰੇ ਕੀ ਕੀ ਰੱਖੇ ਸਨ, ਪਰ ਲੋਕ ਉਹਨਾਂ ਨੂੰ ਕੱਚੇ ਨਾਵਾਂ ਨਾਲ ਹੀ ਬੁਲਾਉਂਦੇ। ਆਰਥਿਕ ਪੱਖੋਂ ਹੌਲੇ ਘਰ ਦੀਆਂ ਵੱਡੀਆਂ ਤਿੰਨੇ ਕੁੜੀਆਂ ਗਰੀਬੜੇ ਜਿਹੇ ਘਰਾਂ ਵਿੱਚ ਵਿਆਹੀਆਂ ਹੋਈਆਂ ਸਨ। ਸਭ ਤੋਂ ਵੱਡੀ ਸ਼ਰਬਤੀ ਦੇ ਸ਼ਰਬਤੀ ਨੈਣਾਂ ਦੀ ਲਿਸ਼ਕ ਗੁਰਬਤ ਦੇ ਗੂੜ੍ਹੇ ਬੱਦਲਾਂ ਵਿੱਚ ਗੁਆਚ ਗਈ ਸੀ। ਉਸ ਤੋਂ ਛੋਟੀ ਗੁਲਾਬ ਦੇ ਫੁੱਲ ਵਰਗੀ ਗੁਲਾਬੋ ਦਾ ਗੁਲਾਬੀਪਣ ਘਰੇਲੂ ਥੋੜਾਂ ਦੀ ਜੋਕ ਚੂਸ ਗਈ ਸੀ। ਹਰਵੰਤ ਤੋਂ ਵੱਡੀ ਬੱਗੋ ਦਾ ਬੱਗਾ ਬੱਗਾ ਰੰਗ ਖੇਤਾਂ ਵਿੱਚ ਕੰਮ ਕਰਦਿਆਂ ਤੇਜ਼ ਵਗਦੀਆਂ ਲੂਆਂ ਨੇ ਧੁਆਖ ਦਿੱਤਾ ਸੀ। ਚੌਥੀ ਵਾਰ ਵੀ ਕੁੜੀ ਹੋਣ ਕਰਕੇ ਅੱਕੇ ਹੋਏ ਮਾਪਿਆਂ ਨੇ ਮੇਰੀ ਪਤਨੀ ਦਾ ਨਾਂ ਅੱਕੋ ਰੱਖਿਆ ਹੋਇਆ ਸੀ। ਆਨੰਦ ਕਾਰਜ ਸਮੇਂ ਅਸੀਂ ਉਸ ਦਾ ਨਾਂ ਹਰਵੰਤ ਰੱਖ ਦਿੱਤਾ।
ਸਾਡੇ ਪਰਿਵਾਰ ਦੇ ਸਾਰੇ ਜੀਅ ਉਸ ਨੂੰ ਇਸੇ ਨਾਂ ਨਾਲ ਬੁਲਾਉਂਦੇ ਸਨ। ਚੌਹਾਂ ਭੈਣਾਂ ਵਿੱਚੋਂ ਹਰਵੰਤ ਹੀ ਮਾਪਿਆਂ ਦੀ ਭਾਗਾਂ ਵਾਲੀ ਧੀ ਸੀ, ਜਿਹੜੀ ਭੋਰਾ ਸੁਖਾਲੇ ਘਰ ਗਈ ਸੀ। ਪਰ ਮੇਰੀਆਂ ਕਾਲੀਆਂ ਕਰਤੂਤਾਂ ਨੇ ਉਸ ਨੂੰ ਗਰੀਬ ਭੈਣਾਂ ਤੋਂ ਵੀ ਵੱਧ ਗਰੀਬਣੀ ਬਣਾ ਦਿੱਤਾ ਸੀ। ਵੀਰੇ, ਵੀਰੇ, ਭਾਬੀ ਤਾਂ ਭਾਗਵੰਤੀ ਭਾਬੀ ਵਰਗੀ ਆ। ਪਿਆਲਾ ਦਿੰਦੀ ਮਾਂ ਕੋਲੋਂ ਚੋਰੀ ਉੱਠ ਕੇ ਆਈ ਮੇਰੀ ਛੋਟੀ ਭੈਣ ਸੀਬੋ ਨੇ ਆ ਕੇ ਮੈਨੂੰ ਦੱਸਿਆ। ਹੈਂ, ਭਾਗਵੰਤੀ ਵਰਗੀ? ਸੋਹਣੀ ਕੀਤੀ ਸਕੀ ਭਰਜਾਈ ਨੇ ਮੇਰੇ ਨਾਲ। ਮੈਂ ਕਚੀਚੀਆਂ ਵੱਟ ਰਿਹਾ ਸਾਂ। ਜੀ ਕਰਦਾ ਸੀ ਹੁਣੇ ਕਿਤੇ ਤੁਰੀ ਫਿਰਦੀ ਵਿਚੋਲਣ ਭਾਬੀ ਦਿਸ ਜਾਵੇ ਤਾਂ ਕਰਾਂ ਉਹਦੇ ਨਾਲ ਦੋ ਹੱਥ। ਭਾਗਵੰਤੀ ਭਾਬੀ ਮੇਰੇ ਮਾਮੇ ਦੀ ਨੂੰਹ ਸੀ, ਪੂਰੀ ਪੱਕੇ ਰੰਗ ਦੀ, ਮੂੰਹ ਤੇ ਵੱਡੀ ਮਾਤਾ ਦੇ ਦਾਗ ਤੇ ਮੋਟੇ-ਮੋਟੇ ਨਕਸ਼ਾਂ ਵਾਲੀ, ਅਣਘੜਤ ਜਿਹੀ ਤੀਵੀਂ ਸੀ ਉਹ। ਮੇਰੀਆਂ ਤਿੰਨੇ ਭਰਜਾਈਆਂ ਗੋਰੀਆਂ ਚਿੱਟੀਆਂ ਪੂਤਲੀਆਂ ਵਰਗੀਆਂ। ਘਰਦਿਆਂ ਨੇ ਤਾਂ ਇਸ ਵਿਸ਼ਵਾਸ ਨਾਲ ਸਾਕ ਲੈ ਲਿਆ ਸੀ ਕਿ ਬਚਿੰਤ ਕੌਰ ਦੇ ਚਾਚੇ ਦੀ ਧੀ ਉਹਦੇ ਵਰਗੀ ਹੀ ਸੋਹਣੀ ਸੁਨੱਖੀ ਹੋਵੇਗੀ। ਪਰ ਇਹ ਕੀ ਹੋ ਗਿਆ? ਹੁਣ ਮੈਂ ਕੀ ਕਰੂੰਗਾ? ਵਿਆਹ ਦਾ ਚਾਅ ਮਨ ਵਿੱਚੋਂ ਖੰਭ ਲਾ ਕੇ ਉੱਡ ਗਿਆ ਸੀ। ਗੋਦੀ ਦੇ ਸੁੱਤੇ ਹੋਏ ਜਵਾਕ ਨੂੰ ਮੰਜੇ ਤੇ ਪਾਉਣ ਆਈ ਵਿਚੋਲਣ ਭਾਬੀ ਨੂੰ ਮੈਂ ਚਾਰੇ ਚੁੱਕ ਕੇ ਪਿਆ ਸਾਂ। ਭਾਬੀ, ਸ਼ਾਬਾਸ਼ ਏ ਤੇਰੇ, ਸੋਹਣੀ ਕੀਤੀ ਤੂੰ ਮੇਰੇ ਨਾਲ। ਵੇ ਕੀ ਹੋ ਗਿਆ ਤੈਨੂੰ? ਹਾਲੇ ਤਾਂ ਤੂੰ ਉਸ ਵਿਚਾਰੀ ਦਾ ਮੂੰਹ ਵੀ ਨਹੀਂ ਵੇਖਿਆ, ਪਹਿਲਾਂ ਹੀ ਕੌਣ ਕੰਨ ਭਰ ਗਿਆ ਤੇਰੇ? ਲੈ, ਐਂ ਕਿਤੇ ਪਤਾ ਲੱਗਣੋਂ ਰਹਿੰਦਾ ਹੁੰਦਾ? ਸਾਰੀਆਂ ਹੀ ਬੁੜੀਆਂ ਕਹਿੰਦੀਆਂ ਨੇ ਬਈ ਸਕੀ ਭਰਜਾਈ ਨੇ ਆਹ ਕੀ ਲੋਹੜਾ ਮਾਰਤਾ। ਭੈਣ ਦਾ ਨਾਂ ਮੈਂ ਜਾਣ ਬੁੱਝ ਕੇ ਲੁਕੋ ਗਿਆ ਸੀ। ਵੇ ਮੁੰਡਿਆ, ਐਵੇਂ ਨਹੀਂ ਕਿਸੇ ਦੀ ਚੱਕ ਥਲ ਚਾਹੀਦਾ ਹੁੰਦਾ, ਬੰਦੇ ਦੇ ਗੁਣ ਦੇਖੀਦੇ ਨੇ। ਕੁੜੀ ਤਾਂ ਗੁਣਾਂ ਦੀ ਗੁਥਲੀ ਆ, ਤੂੰ ਤਾਂ ਸਾਰੀ ਉਮਰ ਮੈਨੂੰ। ਮੈਂ ਭਾਬੀ ਦੀ ਗੱਲ ਪੂਰੀ ਨਹੀਂ ਸੀ ਹੋਣ ਦਿੱਤੀ ਤੇ ਤੁਰੰਤ ਜਵਾਬੀ ਹਮਲਾ ਕੀਤਾ। ਚੱਲ ਵਧੀਆ ਹੋਇਆ, ਤੈਨੂੰ ਗੁਥਲੀ ਲਟਕਾਉਣ ਵਾਸਤੇ ਸਸਤੀ ਜਿਹੀ ਗਰਦਨ ਲੱਭ ਗਈ। ਮੈਂ ਆਪਣੇ ਵੱਲੋਂ ਤਕੜਾ ਵਾਰ ਕੀਤਾ ਸੀ, ਪਰ ਭਾਬੀ ਬਿਨਾਂ ਗੱਲ ਦਾ ਜਵਾਬ ਮੋੜਿਆਂ ਪੱਤਰਾ ਵਾਚ ਗਈ ਸੀ। ਹਰਵੰਤ ਨੂੰ ਘਰ ਵਿੱਚ ਭਾਵੇਂ ਸਾਰੇ ਚੰਗਾ ਸਮਝਦੇ ਸਨ, ਪਰ ਪੱਕੇ ਰੰਗ ਦੀ ਵਹੁਟੀ ਦੇਖ ਕੇ ਮੈਂ ਅੰਦਰੋਂ ਅੰਦਰੀ ਮੱਚਿਆ ਪਿਆ ਸੀ। ਬਸ ਗਲ ਪਿਆ ਢੋਲ ਹੀ ਵਜਾ ਰਿਹਾ ਸਾਂ। ਮੇਰੇ ਵਿਆਹ ਤੋਂ 3 ਕੁ ਸਾਲ ਬਾਅਦ ਤਾਏ ਭਾਨੇ ਦਾ ਫੌਜੀ ਮੁੰਡਾ ਪ੍ਰੀਤਮ ਮੁਕਲਾਵਾ ਲੈ ਕੇ ਆਇਆ। ਵਹੁਟੀ ਸੀ ਕਿ ਵੇਖਿਆਂ ਭੁੱਖ ਲੈਂਦੀ ਸੀ। ਮਮੋਲੇ ਨੈਣਾਂ ਵਾਲੀ ਨਛੱਤਰੋ ਹੱਥ ਲਾਇਆਂ ਮੈਲੀ ਹੁੰਦੀ ਸੀ। ਫੌਜੀ ਤਾਂ 2 ਮਹੀਨਿਆਂ ਦੀ ਛੁੱਟੀ ਕੱਟ ਕੇ ਚਲਾ ਗਿਆ, ਪਰ ਨਵੀਂ ਨਵੇਲੀ ਵਹੁਟੀ ਦੇ ਮਨ ਦੀਆਂ ਸੱਧਰਾਂ ਹਜੇ ਅਧੂਰੀਆਂ ਸਨ। ਉਹ ਕੰਧੋਲੀ ਉੱਤੋਂ ਦੀ ਸਾਡੇ ਵਿਹੜੇ ਵਿੱਚ ਝਾਤੀਆਂ ਮਾਰਦੀ ਰਹਿੰਦੀ। ਮੈਨੂੰ ਵਿਹੜੇ ਵਿੱਚ ਫਿਰਦੇ ਨੂੰ ਵੇਖ ਕੇ ਉਸ ਦੇ ਚਿੱਟੇ ਦੰਦ ਹੱਸਣੋਂ ਨਾ ਰਹਿ ਸਕਦੇ। ਪ੍ਰੀਤਮ ਉਮਰ ਵਿੱਚ ਮੈਥੋਂ ਵੱਡਾ ਸੀ ਤੇ ਮੈਂ ਉਹਦੇ ਦਿਓਰਾਂ ਦੇ ਥਾਂ ਲੱਗਦਾ ਸੀ। ਉਸ ਦੇ ਦੀਵੇ ਦੀ ਲਾਟ ਵਰਗੇ ਹੁਸਨ ਸਾਹਮਣੇ ਮੈਂ ਘਿਓ ਦੇ ਛੰਨੇ ਵਾਂਗ ਪਿਘਲ ਗਿਆ ਸਾਂ। ਹਰਵੰਤ ਨੂੰ ਸਾਰੀ ਗੱਲ ਦਾ ਪਤਾ ਸੀ, ਪਰ ਉਹ ਵਿਚਾਰੀ ਡਰਦੀ ਮਾਰੀ ਕੁਸਕਦੀ ਨਹੀਂ ਸੀ। ਉਂਝ ਉਹ ਅੰਦਰੋਂ ਅੰਦਰੀ ਕੁੜ੍ਹਦੀ ਰਹਿੰਦੀ। ਜਦੋਂ ਨਛੱਤਰੋ ਮੈਨੂੰ ਵਿਹੜੇ ਵਿੱਚ ਫਿਰਦੀ ਨਾ ਦਿਸਦੀ ਤਾਂ ਮੈਂ ਭੜਥੂ ਪਾ ਦਿੰਦਾ, ਦੱਸ ਕਿੱਥੇ ਗਈ ਆ?
ਮੈਂ ਹਰਵੰਤ ਨੂੰ ਪੁੱਛਦਾ, ਮੈਨੂੰ ਕੀ ਪਤਾ ਕਿੱਥੇ ਗਈ ਆ? ਉਹ ਸੜ ਭੁੱਜ ਕੇ ਉੱਤਰ ਦਿੰਦੀ। ਮੈਂ ਡਾਂਗ ਚੁੱਕ ਲੈਂਦਾ, ਫਿਰ ਪੈਣ ਦੇ ਜਿੱਥੇ ਪੈਂਦੀਆਂ। ਉਹਨੂੰ ਉੱਚੀ ਉੱਚੀ ਰੋਂਦੀ ਨੂੰ ਸੁਣ ਕੇ ਆਂਢ ਗੁਆਂਢ ਦੀਆਂ ਬੁੜੀਆਂ ਇਕੱਠੀਆਂ ਹੋ ਜਾਂਦੀਆਂ। ਉਹਨੂੰ ਛੁਡਾਉਂਦੀਆਂ ਤੇ ਮੈਨੂੰ ਫਿੱਟ ਲਾਹਨਤਾਂ ਪਾਉਂਦੀਆਂ ਉਹ ਆਪੋ ਆਪਣੇ ਘਰਾਂ ਨੂੰ ਮੁੜ ਜਾਂਦੀਆਂ। ਇਹ ਸਾਡਾ ਰੋਜ਼ ਦਾ ਹੀ ਕੰਮ ਸੀ। ਇੱਕ ਵਾਰ ਤਾਂ ਮੈਂ ਉਹਨੂੰ ਇੰਨਾ ਕੁੱਟਿਆ ਕਿ ਉਹ ਰੁੱਸ ਕੇ ਪੇਕੀਂ ਚਲੀ ਗਈ। ਮੈਂ ਉਸ ਦੀ ਪਰਵਾਹ ਹੀ ਨਹੀਂ ਸੀ ਕੀਤੀ। ਜਾਂਦੀ ਏ ਤੇ ਜਾਵੇ, ਮੈਨੂੰ ਕੀ? ਮੈਂ ਤਾਂ ਪਰਵਾਨੇ ਵਾਂਗ ਰੂਪ ਦੀ ਸ਼ਮ੍ਹਾ ਦੇ ਚੱਕਰ ਕੱਢ ਰਿਹਾ ਸਾਂ, ਪੂਰੀ ਮੌਜ ਵਿੱਚ ਸਾਂ। ਕੀ ਗੱਲ ਸ਼ੇਰਾ, ਬਹੂ ਨਹੀਂ ਦਿਸੀ ਕਈ ਦਿਨਾਂ ਦੀ? ਰਾਹ ਤੁਰੇ ਜਾਂਦੇ ਨੂੰ ਰੋਕ ਕੇ ਤਾਈ ਬਚਨੋ ਨੇ ਇੱਕ ਦਿਨ ਮੈਨੂੰ ਵਲ ਨਾਲ ਹੀ ਪੁੱਛ ਲਿਆ। ਮੇਰੀ ਜੀਭ ਠਾਕੀ ਗਈ ਸੀ। ਬੋਲਦਾ ਤਾਂ ਕੀ ਬੋਲਦਾ। ਮੌਕੇ ਦੀ ਸੰਜੀਦਗੀ ਨੂੰ ਸਾਂਭਦਿਆਂ ਤਾਈ ਨੇ ਆਪ ਹੀ ਗੱਲ ਅੱਗੇ ਤੋਰੀ। ਤੂੰ ਭਾਈ ਮੁੰਡਿਆ, ਇਸ ਛਨਾਰ ਤੀਵੀਂ ਦੇ ਪਿੱਛੇ ਲੱਗ ਕੇ ਆਪਦਾ ਘਰ ਖਰਾਬ ਨਾ ਕਰ। ਨਾਲੇ ਉਹ ਕਿਹੜਾ ਤੇਰੇ ਇਕੱਲੇ ਤੇ ਹੀ ਬੈਠੀ ਆ। ਤਾਈ ਦੀ ਗੱਲ ਸੁਣ ਕੇ ਮੈਂ ਹਿਰਖ ਨਾਲ ਪਾਟਣ ਵਾਲਾ ਹੋ ਗਿਆ ਸੀ। ਜੀ ਕਰਦਾ ਸੀ ਨਛੱਤਰੋ ਨੂੰ ਪੱਠਿਆਂ ਵਾਲੀ ਮਸ਼ੀਨ ਵਿੱਚ ਪਾ ਕੇ ਉਸਦੇ ਟੁਕੜੇ ਕਰ ਦਿਆਂ। ਪਰ ਗੁੱਸੇ ਨੂੰ ਪਰਾਂ ਛੰਡਦਿਆਂ ਫਿਰ ਸੋਚਿਆ, ਮਨਾ ਮੇਰਾ ਉਹਦੇ ਤੇ ਕੀ ਜ਼ੋਰ ਏ? ਮੈਂ ਤਾਂ ਸਗੋਂ ਖੁਦ ਕਸੂਰਵਾਰ ਆਂ। ਭਰਾ ਦੀ ਅਮਾਨਤ ਵਿੱਚ ਖਿਆਨਤ ਪਾਈ, ਨਾਲੇ ਆਪਦਾ ਘਰ ਖਰਾਬ ਕੀਤਾ। ਉਹ ਵਿਚਾਰੀ ਗਰੀਬਣੀ ਰੁੱਸ ਕੇ ਪੇਕੀਂ ਬੈਠੀ ਆ, ਦੋ ਨਿਆਣੇ ਲੈ ਕੇ, ਤੇ ਮੈਂ ਬੇਸ਼ਰਮ ਨੇ ਉਸਦੇ ਰੋਸੇ ਦੀ ਭੋਰਾ ਵੀ ਪਰਵਾਹ ਨਹੀਂ ਸੀ ਕੀਤੀ। ਸ਼ਰਮ ਨਾਲ ਲਿਫਿਆ ਖੜ੍ਹਾ ਸਾਂ। ਨਿੱਘਰਨ ਵਾਸਤੇ ਧਰਤੀ ਵਿਹਲ ਨਹੀਂ ਸੀ ਦੇ ਰਹੀ। ਲੱਤਾਂ ਘਸੀਟਦਾ ਹੋਇਆ ਮਸਾਂ ਘਰੇ ਪਹੁੰਚਿਆ। ਬੇਬੇ ਬਾਪੂ ਨਾਲ ਸਲਾਹ ਕਰਕੇ ਮੈਂ ਅਗਲੇ ਦਿਨ ਹੀ ਸਹੁਰਿਆਂ ਨੂੰ ਤੁਰ ਪਿਆ ਸਾਂ। ਮਾਂ, ਮੈਂ ਨਹੀਂ ਜਾਣਾ, ਮੈਥੋਂ ਨਹੀਂ ਰੋਜ਼ ਡਾਂਗਾਂ ਖਾ ਹੁੰਦੀਆਂ। ਉਸਨੇ ਇੱਕੋ ਨੰਨਾ ਫੜ ਲਿਆ ਸੀ। ਹੋਰ ਪੁੱਤ ਕੀ ਕਰੇਂਗੀ? ਇੱਥੇ ਕੌਣ ਬੈਠਾ ਦਿਸਦਾ ਏ ਕਮਾਈ ਕਰਨ ਵਾਲਾ ਹੈ ਕੋਈ? ਦੋ ਬੱਚਿਆਂ ਦੀ ਮਾਂ ਏ, ਅਕਲ ਤੋਂ ਕੰਮ ਲਈਦਾ ਹੁੰਦਾ। ਕੋਲ ਬੈਠੇ ਬਜ਼ੁਰਗ ਬਾਪ ਨੇ ਹਿਰਖ ਨਾਲ ਕਿਹਾ। ਬਾਪੂ ਜੀ, ਉਸ ਦੇ ਸਬਰ ਦਾ ਬੰਨ੍ਹ ਟੁੱਟ ਗਿਆ ਸੀ। ਜਿੱਥੇ ਬੱਗੋ ਭੈਣ ਨੂੰ ਰੋਟੀ ਦੇਈ ਜਾਂਦੇ ਹੋ, ਉੱਥੇ ਸਮਝ ਲਿਓ ਬਈ ਇੱਕ ਧੀ ਹੋਰ ਰੰਡੀ ਹੋ ਕੇ ਬੂਹੇ ਆ ਬੈਠੀ। ਉਸਨੇ ਆਪਣੀ ਵਿਧਵਾ ਭੈਣ ਵਿੱਚ ਦੀ ਆਪਣਾ ਦੁੱਖ ਪਿਓ ਕੋਲ ਰੋਇਆ। ਕਿਉਂ ਬਈ ਕਾਕਾ, ਤੂੰ ਕਾਹਤੋਂ ਕੁੱਟਦਾ ਏਂ ਕੁੜੀ ਨੂੰ? ਜੇ ਇਹਦੇ ਵਿੱਚ ਕੋਈ ਗੁਣ ਸੀ ਨਾ ਤਾਂ ਆ ਲੈ, ਤੂੰ ਮੇਰੀ ਝੋਲੀ ਪਾ ਦੇ। ਬਜ਼ੁਰਗ ਨੇ ਸਿਰ ਤੋਂ ਸਾਫਾ ਲਾਹ ਕੇ ਮੇਰੇ ਸਾਹਮਣੇ ਵਿਛਾ ਦਿੱਤਾ। ਪਰ ਮੈਂ ਬੋਲਾਂ ਤਾਂ ਕੰਧ ਬੋਲੇ। ਉਹ ਪਹਿਲਾਂ ਕਿੰਨਾ ਹੀ ਚਿਰ ਬੈਠਾ ਸੋਚਦਾ ਰਿਹਾ, ਫਿਰ ਜਿਵੇਂ ਉਸਨੂੰ ਸਮੱਸਿਆ ਦਾ ਕੋਈ ਹੱਲ ਲੱਭ ਗਿਆ ਹੋਵੇ, ਉਹ ਅਚਾਨਕ ਹੀ ਬੋਲਿਆ, ਤੁਸੀਂ ਇਉਂ ਕਿਉਂ ਨਹੀਂ ਕਰ ਲੈਂਦੇ? ਮੈਂ ਤੈਨੂੰ ਨਗਰ ਨਿਗਮ ਵਿੱਚ ਨੌਕਰੀ ਦਵਾ ਦਿੰਨਾ। ਇੱਥੇ ਕਲਰਕ ਦੀ ਇੱਕ ਅਸਾਮੀ ਖਾਲੀ ਏ। ਕਮੇਟੀ ਪ੍ਰਧਾਨ ਮੇਰਾ ਦੋਸਤ ਏ। ਨਾਲੇ ਇੱਥੇ ਸ਼ਹਿਰ ਵਿੱਚ ਰਹਿੰਦਿਆਂ ਵਿਚਾਰੇ ਨਿਆਣੇ ਚਾਰ ਅੱਖਰ ਪੜ੍ਹ ਜਾਣਗੇ। ਬੋਲ, ਗੱਲ ਕਰ, ਮਨਜ਼ੂਰ ਏ?
ਬਾਪੂ ਜੀ, ਮੈਂ ਆਪਣੇ ਮਾਂ-ਬਾਪ ਨਾਲ ਸਲਾਹ ਕਰਕੇ ਆ ਜਾਵਾਂਗਾ। ਮੈਂ ਅੱਧ ਪਚੱਧੀ ਹਾਂ ਕਰ ਦਿੱਤੀ ਸੀ। ਥੋੜ੍ਹੀ ਬਹੁਤੀ ਨਾਂਹ ਨੁੱਕਰ ਤੋਂ ਬਾਅਦ ਬੇਬੇ ਬਾਪੂ ਨੇ ਵੀ ਇਜਾਜ਼ਤ ਦੇ ਦਿੱਤੀ ਤੇ ਮੈਂ ਪਰਿਵਾਰ ਸਮੇਤ ਸ਼ਹਿਰ ਰਹਿਣ ਲੱਗ ਪਿਆ। ਨਗਰ ਨਿਗਮ ਵਿੱਚ ਮੈਨੂੰ ਕਲਰਕ ਦੀ ਨੌਕਰੀ ਮਿਲ ਗਈ ਸੀ। ਬੱਚੇ ਅਸੀਂ ਸ਼ਹਿਰ ਪੜ੍ਹਨ ਲਾ ਦਿੱਤੇ। ਉਹ ਸਿਦਕਵਾਨ ਔਰਤ ਆਪਣੀਆਂ ਲੋੜਾਂ ਘਟਾ ਕੇ ਸਾਡੀਆਂ ਘਰੇਲੂ ਲੋੜਾਂ ਪੂਰੀਆਂ ਕਰਦੀ। ਬੱਚਿਆਂ ਨੂੰ ਪੜ੍ਹਨ ਲਿਖਣ ਵਾਸਤੇ ਪੂਰਾ ਸਮਾਂ ਦਿੰਦੀ। ਘਰ ਦੇ ਢੇਰ ਸਾਰੇ ਕੰਮ ਉਹ ਔਖੀ ਸੌਖੀ ਹੋ ਕੇ ਆਪ ਕਰਦੀ। ਪੈਸਾ ਪੈਸਾ ਜੋੜ ਕੇ ਘਰ ਬਣਾਉਣ ਵਿੱਚ ਉਸਨੇ ਮੇਰੀ ਪੂਰੀ ਮਦਦ ਕੀਤੀ। ਨਿੱਕੇ ਜਿਹੇ ਘਰ ਨੂੰ ਉਹ ਹਟੜੀ ਵਾਂਗ ਸ਼ਿੰਗਾਰ ਕੇ ਰੱਖਦੀ। ਭਾਵੇਂ ਮੈਨੂੰ ਉਸ ਵੱਲੋਂ ਸ਼ੁਰੂ ਤੋਂ ਹੀ ਕੋਈ ਸ਼ਿਕਾਇਤ ਨਹੀਂ ਸੀ, ਫਿਰ ਵੀ ਬੁੜਬੁੜ ਕਰਦੇ ਰਹਿਣਾ ਮੇਰਾ ਸੁਭਾਅ ਬਣ ਗਿਆ ਸੀ। ਮੈਂ ਨਿੱਕੀ ਨਿੱਕੀ ਗੱਲ ਪਿੱਛੇ ਉਸ ਨਾਲ ਲੜ ਪੈਂਦਾ। ਜਿਹੜੀ ਗਾਲ ਮੂੰਹ ਵਿੱਚ ਆਉਂਦੀ ਬਕ ਦਿੰਦਾ ਤੇ ਬੇਕਸੂਰ ਹੁੰਦੀ ਹੋਈ ਵੀ ਮਾਵਾਂ ਭੈਣਾਂ ਦੀਆਂ ਗਾਲਾਂ ਕਸੂਰਵਾਰਾਂ ਵਾਂਗ ਨੀਵੀਂ ਪਾ ਕੇ ਸੁਣਦੀ ਰਹਿੰਦੀ। ਜਿਵੇਂ ਜਿਵੇਂ ਕਬੀਲਦਾਰੀ ਭਾਰੀ ਹੁੰਦੀ ਗਈ, ਖਰਚੇ ਵੱਧਦੇ ਗਏ। ਕਬੀਲਦਾਰੀ ਦਾ ਕੋਹਲੂ ਬੈਲ ਬਣਿਆ ਮੈਂ ਅਕਸਰ ਹੀ ਘਬਰਾ ਜਾਂਦਾ ਸਾਂ। ਹਰ ਵਕਤ ਵੱਢੂ ਖਾਊਂ ਵੱਢੂ ਖਾਊਂ ਕਰਦਾ ਰਹਿੰਦਾ। ਪਰ ਉਹ ਸਬਰ ਤੇ ਸਿਦਕ ਦੀ ਮੂਰਤ ਔਖੇ ਤੋਂ ਔਖੇ ਵੇਲੇ ਵੀ ਹੌਸਲਾ ਨਾ ਹਾਰਦੀ। ਸਾਰੀ ਉਮਰ ਉਹਨੇ ਨਾ ਰੱਜ ਕੇ ਖਾਧਾ, ਨਾ ਝਾੜ ਕੇ ਪਹਿਨਿਆ। ਘਸੇ ਪੁਰਾਣੇ ਕੱਪੜੇ ਉਹ ਧੋ ਕੇ ਪਹਿਨ ਲੈਂਦੀ। ਬਸ ਇਹੀ ਉਸ ਦੀ ਸ਼ੌਕੀਨੀ ਸੀ। ਮੇਰੇ ਚਾਰੇ ਬੱਚੇ ਪੜ੍ਹ ਲਿਖ ਗਏ, ਨੌਕਰੀਆਂ ਤੇ ਲੱਗ ਗਏ। ਲੋਕ ਅਸ਼-ਅਸ਼ ਕਰ ਰਹੇ ਸਨ, ਬਈ ਵਾਹ, ਹਮੀਰ ਸਿੰਘ ਦੀ ਵਹੁਟੀ ਵਰਗੀ ਜਨਾਨੀ ਤਾਂ ਹਰੇਕ ਨੂੰ ਮਿਲੇ। ਕਿਹੜਾ ਗੁਣ ਆ ਜਿਹੜਾ ਇਸ ਜਨਾਨੀ 'ਚ ਨਹੀਂ? ਉਸਦੇ ਤਾਏ ਦਾ ਪੁੱਤ ਨਾਜਰ ਆਉਂਦਾ ਤਾਂ ਘਰ ਵੱਲੀ ਹੀ ਵੇਖੀ ਜਾਂਦਾ, ਤਾਂ ਸ਼ਾਬਾਸ਼ੀ ਆਪ ਮੁਹਾਰੇ ਹੀ ਉਸਦੇ ਮੂੰਹੋਂ ਬਾਹਰ ਖਿਸਕ ਆਉਂਦੀ। ਸਹੁਰੀ ਨੂੰ ਕਿੰਨਾ ਹਿਸਾਬ ਹੈ ਚੀਜ਼ ਵਸਤ ਟਿਕਾਉਣ ਦਾ। ਜੇ ਕਿਤੇ ਚਾਚਾ ਇਹਨੂੰ ਚਾਰ ਕੁ ਅੱਖਰ ਪੜ੍ਹਾ ਵੀ ਦਿੰਦਾ ਤਾਂ ਜਮਾਂ ਹੀ ਬੱਲੇ-ਬੱਲੇ ਹੋ ਜਾਣੀ ਸੀ। ਫੌਜ ਵਿੱਚੋਂ ਸੁੱਖ ਸਾਂਦ ਦੱਸਣ ਪੁੱਛਣ ਆਏ ਫੌਜੀ ਮੁੰਡੇ ਮੇਰੇ ਬੇਟੇ ਅਵਤਾਰ ਸਿੰਘ ਨੂੰ ਜਾ ਕੇ ਦੱਸਦੇ, ਯਾਰ ਤੁਹਾਡੇ ਘਰ ਜਿੰਨੀ ਸਫਾਈ ਤਾਂ ਪੂਰੇ ਪੰਜਾਬ 'ਚ ਨਹੀਂ ਕਿਤੇ ਹੋਣੀ। ਉਹ ਇਕੱਲੀ ਹੀ ਚਾਰ ਬੁੜੀਆਂ ਜਿੰਨਾ ਕੰਮ ਕਰਦੀ ਸੀ, ਨਾ ਅੱਕਦੀ ਨਾ ਥੱਕਦੀ। ਹੁਣ ਤਾਂ ਉਹ ਮੈਨੂੰ ਵੀ ਚੰਗੀ ਲੱਗਣ ਲੱਗ ਪਈ ਸੀ। ਘਰ ਵਿੱਚ ਹੁਣ ਕਿਸੇ ਕਿਸਮ ਦੀ ਤੰਗੀ ਦੁਰਸ਼ੀ ਨਹੀਂ ਸੀ। ਸਾਰੇ ਪੁੱਤ ਕਮਾਊ ਤੇ ਸਾਊ, ਨੂੰਹਾਂ ਚੰਗੇ ਘਰਾਣੇ ਦੀਆਂ, ਟਿਕਾਣੇ ਦੀਆਂ, ਸਾਡੀ ਪੈੜ 'ਚ ਪੈਰ ਰੱਖਣ ਵਾਲੀਆਂ ਆਈਆਂ। ਉਹਦੇ ਹੁਣ ਸੁੱਖ ਲੈਣ ਦੇ ਦਿਨ ਸਨ, ਪਰ ਰੱਬ ਡਾਢੇ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉਸਦੇ ਪੇਟ ਵਿੱਚ ਹੁੰਦਾ ਮਿੰਨਾ ਮਿੰਨਾ ਦਰਦ ਵਿਕਰਾਲ ਰੂਪ ਧਾਰਨ ਕਰ ਗਿਆ ਸੀ। ਡਾਕਟਰਾਂ ਨੇ ਚੈੱਕ ਕੀਤਾ ਤਾਂ ਰਸੌਲੀ ਦੱਸੀ। ਆਪਰੇਸ਼ਨ ਕੀਤਾ ਤਾਂ ਰਸੌਲੀ ਦੇ ਨਾਲ ਹੀ ਪੂਰੇ ਪੇਟ ਵਿੱਚ ਫੈਲਿਆ ਹੋਇਆ ਕੈਂਸਰ ਡਾਕਟਰਾਂ ਦੀ ਨਜ਼ਰੀਂ ਪੈ ਗਿਆ। ਡਾਕਟਰ ਸਾਹਿਬ, ਬਚ ਜੂਗੀ ਜੀ? ਮੈਂ ਆਪਰੇਸ਼ਨ ਥੀਏਟਰ ਵਿੱਚੋਂ ਬਾਹਰ ਆਉਂਦੀ ਇੱਕ ਡਾਕਟਰ ਤੋਂ ਪੁੱਛਿਆ। ਹਾਲ ਦੀ ਘੜੀ ਤਾਂ ਤੁਹਾਡਾ ਮਰੀਜ਼ 9 ਬਰ 9 ਹੋ ਜਾਵੇਗਾ, ਪਰ ਕੈਂਸਰ ਤੇ ਕੈਂਚੀ ਦੀ ਪੱਕੀ ਦੁਸ਼ਮਣੀ ਆ ਵੀਰਿਆ। ਡਾਕਟਰ ਨੇ ਮੇਰੇ ਮੋਢੇ ਤੇ ਹੱਥ ਧਰਦਿਆਂ ਮੈਨੂੰ ਹੌਸਲੇ ਨਾਲ ਰਹਿਣ ਦਾ ਇਸ਼ਾਰਾ ਕੀਤਾ। ਡਾਕਟਰ ਦੀ ਗੱਲ ਸੁਣ ਕੇ ਮੇਰਾ ਤਰਾਹ ਨਿਕਲ ਗਿਆ ਸੀ। ਦਿਨ ਰਾਤ ਆਉਂਦੇ ਭੈੜੇ ਭੈੜੇ ਖਿਆਲ ਮੇਰੀ ਸੋਚ ਦੀ ਸੰਘੀ ਘੁੱਟੀ ਰੱਖਦੇ।
ਆਪਰੇਸ਼ਨ ਤੋਂ 11 ਮਹੀਨੇ ਬਾਅਦ ਉਹਨੇ ਮੰਜਾ ਫੜ ਲਿਆ ਸੀ। ਸਿਹਤ ਦਿਨ ਬਦਿਨ ਵਿਗੜ ਰਹੀ ਸੀ। ਪੇਟ ਵਿੱਚ ਪਾਣੀ ਭਰ ਗਿਆ ਸੀ। ਸਿਰ ਦੇ ਵਾਲ ਝੜ ਗਏ ਸਨ। ਖਾਣ ਪੀਣ ਬਿਲਕੁਲ ਹੀ ਛੁੱਟ ਗਿਆ ਸੀ। ਸੁਭਾਅ ਚਿੜਚਿੜਾ ਹੋ ਗਿਆ ਸੀ। ਕੀ ਹਾਲ ਹੈ? ਮੈਂ ਕੋਲ ਜਾ ਕੇ ਪੁੱਛਦਾ। ਹਾਲ ਤੁਹਾਨੂੰ ਦਿਸ ਹੀ ਰਿਹਾ, ਬੜੀ ਔਖੀ ਆਂ। ਰੱਬ ਮੇਰੀ ਚਿੱਠੀ ਖੌਰੇ ਕਿੱਥੇ ਲੁਕੋਈ ਬੈਠਾ ਏ। ਚੱਲ ਕੋਈ ਨਾ, ਕਦੇ ਤਾਂ ਭੇਜੇਗਾ ਹੀ। ਤੁਸੀਂ ਬਸ ਕਫਨ ਦਫਨ ਦਾ ਪ੍ਰਬੰਧ ਕਰਕੇ ਰੱਖੋ। ਉਹ ਮਾਨਸਿਕ ਤੌਰ ਤੇ ਟੁੱਟ ਚੁੱਕੀ ਸੀ। ਕਿੱਥੇ ਚੱਲੀ ਏ? ਮੈਨੂੰ ਵੀ ਨਾਲ ਹੀ ਲੈ ਚੱਲ। ਭਾਵੁਕ ਹੋਇਆ ਮੈਂ ਅੱਖਾਂ ਪੂੰਝਣ ਲੱਗ ਪੈਂਦਾ। ਨਹੀਂ ਨਹੀਂ, ਤੁਸੀਂ ਇੱਥੇ ਹੀ ਚੰਗੇ ਹੋ। ਉਹ ਵਿਅੰਗਮਈ ਅੰਦਾਜ਼ ਵਿੱਚ ਹੱਥ ਜੋੜਦੀ। ਨਾਲੇ ਤੁਹਾਡਾ ਕੀ ਵਸਾਹ ਏ, ਕਦੋਂ ਝੱਲ ਉੱਠ ਖੜੇ। ਹੁਣ ਕਿਹੜਾ ਮੈਂ 20-22 ਸਾਲਾਂ ਦੀ ਮੁਟਿਆਰ ਆਂ ਬਈ ਮੋਢਿਆਂ ਤੇ ਪੈਂਦੀਆਂ ਡਾਂਗਾਂ ਝੱਲ ਲਵਾਂਗੀ। ਕਿਉਂ ਤੱਤੇ ਨੂੰ ਹੋਰ ਤਾਉਣੀ ਏ? ਮੈਂ ਦੁਖੀ ਹੋ ਜਾਂਦਾ। ਬਸ ਇੰਨੀ ਕੁ ਗੱਲ ਨਾਲ ਹੀ ਸੇਕ ਲੱਗ ਗਿਆ। ਮੈਂ ਤਾਂ ਸਾਰੀ ਉਮਰ ਲਟ-ਲਟ ਬਲਦੀ ਰਹੀ ਹਾਂ। ਉਦੋਂ ਤਾਂ ਤੁਹਾਨੂੰ ਧੂੰਆਂ ਨਿਕਲਦਾ ਵੀ ਨਹੀਂ ਦਿਸਿਆ। ਫਿਰ ਆਪੇ ਹੀ ਅੱਖਾਂ ਭਰ ਕੇ ਮਾਫੀ ਮੰਗਣ ਲੱਗ ਪੈਂਦੀ। ਮਾਫ ਕਰ ਦੇਵੋ, ਮੈਂ ਲੋੜੋਂ ਵੱਧ ਬੋਲ ਗਈ ਹਾਂ। ਤੁਸੀਂ ਤਾਂ ਮੇਰੇ ਸਿਰ ਦੇ ਤਾਜ ਹੋ, ਤੁਹਾਡੇ ਬਿਨਾਂ ਤਾਂ ਕੱਖ ਦੀ ਨਹੀਂ। ਉਹ ਪਲ ਵਿੱਚ ਹੀ ਬਦਲ ਜਾਂਦੀ। ਅਜੀਬ ਹਾਲਤ ਸੀ ਉਸਦੀ। ਦਿਨ ਚੜ੍ਹ ਗਿਆ। ਉਸਦੀ ਮੌਤ ਦੀ ਖਬਰ ਸੁਣ ਕੇ ਆਂਢ ਗੁਆਂਢ ਇਕੱਠਾ ਹੋ ਗਿਆ। ਮੇਰਾ ਗੁਆਂਢੀ ਗੁਰਦਿਆਲ ਆਪਣੇ ਘਰੋਂ ਸਾਡੇ ਸਾਰੇ ਟੱਬਰ ਵਾਸਤੇ ਚਾਹ ਦੀ ਬਾਲਟੀ ਲੈ ਕੇ ਆਇਆ। ਬੁੜੀਆਂ ਆਈਆਂ ਤੋਂ ਇੱਕ ਵਾਰੀ ਫੇਰ ਚੀਕ ਚਿਹਾੜਾ ਪੈ ਗਿਆ। ਵਿਚਕਾਰਲਾ ਮੁੰਡਾ ਕੁੜੀ ਨੂੰ ਉਹਦੇ ਸਹੁਰਿਆਂ ਤੋਂ ਲੈਣ ਗਿਆ ਹੋਇਆ। ਬੜਾ ਦੁੱਖ ਸੁੱਖ ਸੀ ਮਾਵਾਂ ਧੀਆਂ ਦਾ। ਕੁੜੀ ਵਿਚਾਰੀ ਕਿਵੇਂ ਪਹੁੰਚੇਗੀ ਇੱਥੋਂ ਤਾਈਂ ਮਾਂ ਦੀ ਮੌਤ ਦੀ ਖਬਰ ਸੁਣ ਕੇ। ਬੱਚਿਆਂ ਦੇ ਨਾਨਕਿਆਂ ਤੋਂ ਬੰਦੇ ਬੁੜੀਆਂ ਆ ਗਏ ਹਨ। ਉਹਦੇ ਤਾਈ ਦੀਆਂ ਨੂੰਹਾਂ ਕਫਨ ਲੈ ਕੇ ਆਈਆਂ ਹਨ। ਅੱਛਾ ਮਾਲਕਾ, ਇਹ ਦਿਨ ਵੀ। ਹਮੀਰ ਸਿਆਂ, ਆਪਾਂ ਭਾਈ ਮਿੱਟੀ ਕਿਉਂਟਨ ਦੀ ਤਿਆਰੀ ਕਰਵਾਈਏ। ਦੇਹ ਖਰਾਬ ਹੋਣ ਦਾ ਡਰ ਹੈ। ਗਰਮੀ ਵੇਖ ਉੱਤੋਂ ਕਿੰਨੀ ਹੈ। ਮੇਰੇ ਵੱਡੇ ਭਰਾ ਗੁਰਬਖਸ਼ ਨੇ ਮੇਰੀ ਸੋਚ ਸੰਗਲੀ ਤੋੜ ਦਿੱਤੀ ਹੈ। ਬਾਪੂ ਜੀ, ਆਹ ਵੇਖੋ ਤਾਂ ਭਲਾ, ਆਹ ਹੀ ਲੋਈ ਹੈ ਨਾ ਜਿਹੜੀ ਬੇਬੇ ਜੀ ਨੇ ਇਸ ਦਿਨ ਵਾਸਤੇ ਰੱਖੀ ਹੋਈ ਸੀ? ਰੋਂਦੀ ਹੋਈ ਮੇਰੀ ਬੇਟੀ ਬਲਵੀਰ ਮੈਨੂੰ ਪੁੱਛ ਰਹੀ ਹੈ, ਪਰ ਮੇਰਾ ਧਿਆਨ ਲੋਈ ਵਿੱਚ ਨਹੀਂ ਹੈ। ਮੇਰਾ ਮਨ ਤਾਂ ਉਸ ਗੱਲ ਵਿੱਚ ਖੁੱਭਿਆ ਹੋਇਆ ਜਿਹੜੀ ਮਰਨ ਤੋਂ 8 ਕੁ ਦਿਨ ਪਹਿਲਾਂ ਉਸਨੇ ਖਬਰ ਲੈਣ ਆਈ ਬਲਵੀਰ ਨੂੰ ਕਹੀ ਸੀ। ਪੁੱਤ, ਮੇਰੇ ਵਾਸਤੇ ਅਰਦਾਸ ਕਰਿਆ ਕਰੋ ਬਈ ਮੈਂ ਬਚ ਜਾਵਾਂ। ਮੈਂ ਆਪਣੇ ਵਾਸਤੇ ਨਹੀਂ, ਤੇਰੇ ਪਿਓ ਵਾਸਤੇ ਜਿਉਂਦੀ ਰਹਿਣਾ ਚਾਹੁੰਦੀ ਹਾਂ। ਇਹਦਾ ਸੁਭਾਅ ਅਵੈੜਾ, ਇਹ ਤੋਂ ਨਹੀਂ ਕਿਸੇ ਨੂੰਹ ਪੁੱਤ ਨਾਲ ਲਾ ਕੇ ਖਾਧੀ ਜਾਣੀ। ਹੈਂ, ਇਹ ਤਾਂ ਇੱਕ ਅਨਮੋਲ ਨਗੀਨਾ ਸੀ ਜਿਹੜਾ ਮੇਰੇ ਵਰਗੇ ਮੂਰਖ ਬੰਦੇ ਵੱਲੋਂ ਸਾਰੀ ਉਮਰ ਅਣਗੌਲਿਆ ਹੀ ਰਹਿ ਗਿਆ। ਦਿਲ ਵਿੱਚੋਂ ਇੱਕ ਤਿੱਖੀ ਹੂਕ ਨਿਕਲੀ। ਫਿਰ ਪਤਾ ਨਹੀਂ ਮੈਥੋਂ ਮਨ ਵਿੱਚ ਉੱਠਿਆ ਉਬਾਲ ਕਿਉਂ ਨਾ ਸਾਂਭ ਹੋਇਆ। ਉਸਦੇ ਪੈਰਾਂ ਤੇ ਸਿਰ ਰੱਖ ਕੇ ਮੈਂ ਉੱਚੀ ਉੱਚੀ ਭੁੱਬਾਂ ਮਾਰਨ ਲੱਗ ਪੈਂਦਾ ਹਾਂ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਦੁਨੀਆ ਵਿੱਚ ਅਜਿਹੇ ਬਹੁਤ ਹੀ ਬਦਨਸੀਬ ਇਨਸਾਨ ਹਨ ਜਿਨ੍ਹਾਂ ਦੀ ਕਦਰ ਉਹਨਾਂ ਦੀ ਮੌਤ ਤੋਂ ਬਾਅਦ ਉਸਦੇ ਆਲੇ ਦੁਆਲੇ ਵਾਲੇ ਸਾਰੇ ਲੋਕਾਂ ਨੂੰ ਸਮਝ ਆਉਂਦੀ ਹੈ।
ਪਰ ਜੀਵਨ ਸਾਥੀ ਦਾ ਇਸ ਤਰ੍ਹਾਂ ਕਰਨਾ ਬੰਦੇ ਨੂੰ ਤੋੜ ਕੇ ਰੱਖ ਦਿੰਦਾ। ਘੱਟੋ ਘੱਟ ਜੀਵਨ ਸਾਥੀ ਤਾਂ ਉਸਨੂੰ ਸਮਝੇ, ਕਿਉਂਕਿ ਜੇ ਜੀਵਨ ਸਾਥੀ ਸਮਝਣ ਲੱਗ ਜਾਵੇ ਨਾ, ਤਾਂ ਬੰਦੇ ਦੀ ਉਮਰ ਵੈਸੇ ਹੀ 4 ਸਾਲ ਵੱਧ ਜਾਂਦੀ ਹੈ। ਬਾਕੀ ਤੁਸੀਂ ਆਪਣੇ ਵਿਚਾਰ ਜ਼ਰੂਰ ਦੱਸਿਓ। ਚੰਗੀ ਲੱਗੇ ਕਹਾਣੀ, ਵੱਧ ਤੋਂ ਵੱਧ ਸ਼ੇਅਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ।